ਹਾਂਜੀ, ਜੋਤ ਲੱਗਿਆ ਸਾਡਾ ਨੱਚਣ। ਜੋਤ ਨੇ ਲਾਏ ਹੋਏ ਨੇ ਟੀਵੀ ਤੇ ਗਾਣੇ। ਜੋਤ ਨੱਚ ਰਿਹਾ, ਮਸਤੀ ਕਰ ਰਿਹਾ, ਗਾਣੇ ਲਾ ਕੇ ਨੱਚ ਰਿਹਾ ਜੋਤ। ਤੇ ਤੁਹਾਨੂੰ ਬਾਹਰ ਦਾ ਦਿਖਾਉਂਦੇ ਆ ਮੌਸਮ। ਬਾਹਰ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਸੁਬਾਹ ਦੀ, ਬਹੁਤ ਜ਼ਿਆਦਾ। ਹਾਂਜੀ, ਆ ਗਈਆਂ। ਜਦੋਂ ਬਾਰਿਸ਼ ਹੁੰਦੀ ਹੈ ਨਾ, ਆਏ ਪਾਣੀ ਇਹ ਉੱਤੋਂ ਮੌਂਟੀ ਚੋਂ ਪਾਣੀ ਆਉਂਦਾ ਆਪਣੇ, ਉਹ ਉੱਥੋਂ ਨਾ ਮੌਂਟੀ ਤੋਂ ਪਾਣੀ ਨੀਚੇ ਡਿੱਗਦਾ। ਸਾਰੇ ਚਿੱਕੜ ਹੋਇਆ ਪਿਆ, ਗਿੱਲਾ ਹੋਇਆ ਪਿਆ। ਬਹੁਤ ਤਕੜੀ ਵਾਲੀ ਬਾਰਿਸ਼ ਹੋਈ ਆ, ਬਹੁਤ ਤਕੜੇ ਵਾਲੀ। ਪਹਿਲਾਂ ਮੈਂ ਬਾਹਰ ਖੜੀ ਸੀ ਨਾ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਬਹੁਤ ਜ਼ਿਆਦਾ। ਜੋਤ ਗਿਆ ਸੀ ਹੁਣੇ ਮਾਰਕੀਟ, ਜੋਤ ਲੈ ਕੇ ਆਇਆ ਫਰੂਟ, ਅੰਗੂਰ, ਬੱਬੂ ਗੋਸਾ, ਕੇਲੇ, ਅਮਰੂਦ ਅਸੀਂ ਇੱਕੋ ਹੀ ਲਿਆ। ਜੋਤ ਅਮਰੂਦ ਮੰਗ ਰਿਹਾ ਸੀ, ਪਰ ਅਮਰੂਦ ਨਾ ਇੰਨੇ ਜ਼ਿਆਦਾ ਵਧੀਆ ਨਹੀਂ ਸੀਗੇ, ਅਮਰੂਦ ਖਰਾਬ ਜਿਹੇ ਸੀਗੇ। ਫਿਰ ਮੈਂ ਇੱਕੋ ਹੀ ਲੈ ਕੇ ਦਿੱਤਾ, ਮੈਂ ਕਿਹਾ ਤੂੰ ਇੱਕੋ ਹੀ ਲੈ। ਪਿੱਲੇ ਪਿੱਲੇ ਗਲੇ ਗਲੇ ਜਿਹੇ ਅਮਰੂਦ ਸੀ, ਸਹੀ ਨਹੀਂ ਸੀਗੇ। ਹਾਂਜੀ, ਤੁਹਾਨੂੰ ਦਿਖਾਵਾਂ ਇੱਕ ਚੀਜ਼। ਰਾਤ ਅੱਧੀ ਰਾਤ ਹੋ ਚੁੱਕੀ ਆ, ਰਾਤ ਦੇ ਦੋ ਵੱਜ ਕੇ ਹੋ ਗਏ ਨੇ ਪੰਜਾਹ ਮਿੰਟ, ਠੀਕ ਆ। ਸੋਮਵਾਰ ਚੜ੍ਹ ਚੁੱਕੀ ਆ, ਦੋ ਪੰਜਾਹ ਹੋ ਗਏ ਨੇ ਰਾਤ ਦੇ।
ਐਵੇਂ ਤੁੱਦੂ ਬਣਾਇਆ।
ਤੇ ਆਹ ਬੰਦਾ ਹਜੇ ਧੁੱਦੂ ਧੁੱਦੂ ਕਰੀ ਜਾਂਦਾ, ਇਹ ਆਪ ਵੀ ਧੁੱਦੂ ਬਣਿਆ ਬੈਠਾ। ਤੇ ਆਹ ਫਰੂਟ ਦਿੱਤੇ ਨੇ ਕੱਟ ਕੇ, ਕੁਛ ਖਾ ਲੈਂਦਾ, ਕੁਛ ਕਹਿੰਦਾ ਮੈਂ ਧੁੱਦੂ ਬਣਾਉਣ ਲੱਗਿਆ।
ਤੁੱਦੂ ਹੈ ਮੇਰਾ।
ਆ ਇੱਕ ਅੱਖ ਬਣਾਈ ਆ, ਇੱਕ ਅੱਖ ਉਹ ਬਣਾਈ ਆ, ਆਹ ਨੱਕ ਬਣਾਇਆ, ਆਹ ਢਿੱਡ ਮੂੰਹ ਕੀ ਆ ਮੈਨੂੰ ਨਹੀਂ ਪਤਾ। ਕਹਿੰਦਾ ਧੁੱਦੂ ਆ,
ਨਹੀਂ, ਮੂੰਹ ਹੈ ਤੁੱਦੂ ਤਾਂ।
ਧੁੱਦੂ ਦਾ।
ਹਾਂ, ਜੋ ਥਾ ਤੇ ਤੂੰ।
ਅੱਛਾ, ਧੁੱਦੂ ਦਾ ਤੂੰ ਆਪ ਬਣਿਆ ਬੈਠਾ, ਸਵੇਰੇ ਸਕੂਲ ਨਹੀਂ ਜਾਣਾਗਾ? ਸ਼ਰਮ ਕਰ ਲੈ ਮਾੜੀ ਮੋਟੀ, ਤਿੰਨ ਵੱਜ ਚੱਲੇ ਆ।
ਮੈਂ ਤਾਂ ਤੁੱਦੂ ਹੀ ਬਣੂਆ।
ਆਹ ਹਾਲ ਨਾ ਇਸ ਘਰ ਦੇ ਵਿੱਚ ਜਵਾਕਾਂ ਦਾ। ਮੇਰਾ ਸੱਚੀ ਇੰਨਾ ਸਿਰ ਦੁਖਦਾ, ਇੱਕ ਟਾਈਫਾਇਡ ਦਾ ਕਰਕੇ ਵੈਸੇ ਨਹੀਂ ਮੇਰੇ ਤੋਂ ਨੀਂਦੀ ਰਿਹਾ ਜਾ ਰਿਹਾ, ਮੈਨੂੰ ਨੀਂਦ ਇੰਨੀ ਆ ਰਹੀ ਹੈ। ਦਵਾਈ ਨਾ ਟਾਈਫਾਇਡ ਦੀ ਖਾਂਦੀ ਹਾਂ ਮੈਂ, ਉਹਦਾ ਕਰਕੇ ਅੱਖਾਂ ਬਹੁਤ ਮਿਚ ਰਹੀਆਂ ਨੇ, ਇੰਨੀ ਜ਼ਿਆਦਾ ਨੀਂਦ ਆ ਰਹੀ ਹੈ ਨਾ। ਅਤੇ ਤਿੰਨ ਵੱਜ ਗਏ ਨੇ, ਕੁੜੀ ਮੈਨੂੰ ਸੌਣ ਨਹੀਂ ਦੇ ਰਹੀ। ਮੈਂ ਤਿੰਨ ਵਜੇ ਸੋਵਾਂ, ਮੈਂ ਚਾਰ ਵਜੇ ਸੋਵਾਂ ਰਾਤ ਨੂੰ, ਹੈ ਨਾ, ਮੈਂ ਦੋ ਵਜੇ ਸੋਵਾਂ, ਪਰ ਮੈਂ ਸਵੇਰੇ ਸਾਢੇ ਪੰਜ ਉੱਠਣਾ ਹੀ ਉੱਠਣਾ ਹੁੰਦਾ। ਹੈਂ, ਚਾਰ ਸਾਢੇ ਪੰਜ ਸਵੇਰੇ ਉੱਠਣਾ ਹੁੰਦਾ। ਫਿਰ ਸਾਰਾ ਦਿਨ ਹੀ ਟਿਕੇ ਜਾਣਾ, ਸਾਰਾ ਦਿਨ ਚੱਲੋ ਚੱਲ ਹੁੰਦੀ ਆ। ਸੌ ਚੋਂ ਕਦੇ ਆ ਵੀ ਬੰਦਾ ਦਸ ਵੀਹ ਮਿੰਟ ਪੈ ਜਾਵੇ। ਜੇ ਪੈ ਵੀ ਜਾਂਦੀ ਆ ਤਾਂ ਦੁਪਹਿਰੇ ਵੀ ਨਹੀਂ ਟਿਕਣ ਦਿੰਦੀ, ਰਾਤ ਨੂੰ ਵੀ ਨਹੀਂ ਮੈਨੂੰ ਸੌਣ ਦਿੰਦੀ। ਜੇ ਮੈਂ ਸੌ ਜੂੰਗੀ, ਮੇਰੇ ਕਦੇ ਮੂੰਹ 'ਤੇ, ਕਦੇ ਗੱਲ੍ਹ 'ਤੇ ਥੱਪੜ ਮਾਰੂ, ਕਦੇ ਨੱਕ 'ਤੇ, ਕਦੇ ਨੱਕ 'ਚ ਉਂਗਲੀ, ਕਦੇ ਅੱਖ 'ਚ ਉਂਗਲੀ। ਤੂੰ ਪਈ ਆ, ਤੂੰ ਉੱਠ, ਤੂੰ ਉੱਠਦੀ ਨਹੀਂ। ਅੱਛਾ ਠੀਕ ਆ, ਫਿਰ ਫੋਨ ਦੇਖ ਰਹੀ ਆ। ਜੇ ਨਹੀਂ ਮਾਰ ਰਹੀ ਨਾ ਮੇਰੇ ਫੋਨ ਦੇ ਵਿੱਚ ਕੋਈ ਵੀਡੀਓ ਹੋ ਗਈ, ਆਹ ਦੇਖੀ, ਆਹ ਦੇਖੀ ਕਿੰਨੀ ਸੋਹਣੀ ਵੀਡੀਓ ਆ, ਆਹ ਦੇਖੀ ਇਹਨੇ ਕੱਪੜੇ ਕਿਵੇਂ ਦੇ ਪਾਏ ਨੇ, ਆਹ ਦੇਖੀ ਇਹਨੇ ਕੀ ਕੀਤਾ, ਆਹ ਦੇਖੀ ਕਿਵੇਂ ਦੀ ਵੀਡੀਓ ਬਣਾ ਰਿਹਾ। ਮੈਨੂੰ ਨਾ ਇਹ ਕੁੜੀ ਪਾਗਲ ਕਰ ਦਿੰਦੀ ਆ, ਨਾ ਮੈਨੂੰ ਦਿਨੇ ਸੌਣ ਦਿੰਦੀ ਆ, ਨਾ ਮੈਨੂੰ ਰਾਤ ਨੂੰ ਸੌਣ ਦਿੰਦੀ ਆ। ਮੈਂ ਸ਼ੁਕਰ ਕਰਨਾ ਜਿੱਦਣ ਇਹਨੇ ਦਸ ਪੰਦਰਾਂ ਸਾਲ ਦੀ ਹੋਣਾ ਵੀ ਮੈਂ ਚੈਨ ਦੀ ਨੀਂਦ ਸੌਂਗੀ। ਸੌਣ ਹੀ ਨਹੀਂ ਦਿੰਦੀ। ਮੈਂ ਉਦੋਂ ਸ਼ਾਂਤੀ ਨਾਲ ਸੌਂਦੀ ਹਾਂ ਜਦੋਂ ਇਹ ਆਪ ਸੌਂਦੀ ਆ, ਜਦ ਤੱਕ ਇਹ ਜਾਗਦੀ ਆ ਮੈਂ ਸੌ ਨਹੀਂ ਸਕਦੀ ਗੀ। ਧੁੱਦੂ ਜਿਹਾ ਮੂੰਹ ਕਿਵੇਂ ਕਰਦਾ। ਮੈਂ ਤਾਂ ਲੱਗੀ ਹੁਣ ਸੌਣ, ਤੂੰ ਸੋ, ਤੂੰ ਨਾ ਸੋ, ਮੈਨੂੰ ਕੋਈ ਮਤਲਬ ਨਹੀਂ ਗਾ। ਹੁਣ ਬੈਠੀ ਰਹੀ ਆਪੇ ਰਾਤ ਨੂੰ ਭੂਤ ਆਊਗਾ, ਰਾਤ ਨੂੰ ਨਾ ਭੂਤ ਆ ਜਾਂਦੇ ਹੁੰਦੇ ਨੇ।
ਦਾ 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 ਜੁਆ ਦਾ ਦਾ ਤੇ ਉਹ ਸਟਾਰਟਿੰਗ ਚਲਾਉਂਦਾ ਦਾ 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 ਜੁਆ।
ਲੈ। ਇਹ ਡਰਦੇ ਨੇ ਭੂਤ ਤੋਂ, ਦੰਦ ਕੱਢ ਕੱਢ ਕੰਜਰ ਦਿਖਾਉਂਦੇ ਨੇ ਮੂਹਰੋਂ। ਹੈਗਾ ਕੋਈ ਡਰ, ਕੋਈ ਸੰਗ, ਕੋਈ ਸ਼ਰਮ ਇਹਨਾਂ ਨੂੰ? ਬੈਠੀ ਦੇਖੋ ਕਿਵੇਂ, ਜਿਵੇਂ ਪਹਿਰੇ 'ਤੇ ਬੈਠੀ ਹੁੰਦੀ ਆ ਵੀ ਪਹਿਰਾ ਦੇਣਾ ਇਹਨਾਂ ਕੋਈ।